ਦੁਨੀਆ ਦਾ ਮੰਨਿਆ ਪਰਮੰਨਿਆ ਅੱਜ ਦੀ ਤਰੀਕ ਦਾ ਟੌਪਰ ਜਾਫੀ ਸ਼ੀਲੂ ਆ ਗਿਆ ਅੱਜ ਦੇ ਮੇਲੇ ਤੇ। ਮਾਰੋ ਯਾਰਾ ਜ਼ੋਰਦਾਰ ਤਾੜੀ। ਜੱਗਾ ਬੈਲਜੀਅਮ ਗੁਰਭੇਜ ਸਾਡਾ ਭਰਾ ਕੈਨੇਡਾ ਤੋਂ, ਉਧਰ ਸਤਿਕਾਰ ਕਰਾਂਗੇ ਬਾਈ ਚਮਕੌਰ ਢਿੱਲੋਂ ਜੀ ਦਾ, ਜੱਗੇ ਦੇ ਵੀਰ ਦਾ, ਨਾਲ ਜਗਜੀਤ ਸਾਡਾ ਭਰਾ, ਜਿਨ੍ਹਾਂ ਦੀ ਬਦੌਲਤ ਅੱਜ ਦੇ ਮੇਲੇ ਤੇ ਸ਼ੀਲੂ ਆਇਆ ਮੇਰੇ ਮਿੱਤਰੋ। ਜਾਂ ਤਾਂ ਅੱਜ ਇੱਥੇ ਖੇਡ ਰਿਹਾ ਤੇ ਜਾਂ ਫਿਰ ਕਹਿੰਦੇ ਜੀਓ ਬਾਲੇ ਪਿੰਡ ਵਿੱਚ ਖੇਡਿਆ। ਇਹ ਸ਼ੋਅ ਮੈਚਾਂ ਦੀ ਗੱਲ ਹੈ। ਆ ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਨਿਸ਼ਾਨ ਦੂਜਾ ਸ਼ੋਅ ਮੈਚ ਹੈ। ਔਰ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਬੈਸਟਾਂ ਨੂੰ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਰਮਨ ਚੱਬਾ ਇਸ ਬੋਲਾਂ ਦੀ ਸਾਂਝ ਪਾਵੇਗਾ। ਇੱਕ ਮੇਰੀ ਬੇਨਤੀ ਹੈ ਡੀਪੀ ਸਾਹਿਬ, ਬਿਆਸ ਵਾਲਾ ਸੁਖਮਨ ਸਾਡਾ ਭਰਾ ਹੈ, ਕਹਿੰਦੇ ਅਨੂ ਬੁੱਢੇ ਥੇ ਵਾਲਾ ਜਾ ਵਸਿਆ ਕੈਨੇਡਾ।
ਸਿਫਤਾਂ।
ਉਧਰ ਯਾਦੇ ਬਰਨਾਲੇ ਵਾਲੇ ਨੇ ਜੱਫਾ ਲਾਇਆ। ਪ੍ਰੀਤ ਕਹਿੰਦਾ ਆਪਣੀ ਅਕੈਡਮੀ ਦਾ ਤਕੜਾ ਖਿਡਾਰੀ ਆਉਣ ਵਾਲੇ ਸਮੇਂ ਦਾ। ਆਓ ਸਾਹਮਣੇ ਚਾਰ ਨੇ। ਸ਼ੀਲੂ, ਦੁਨੀਆ ਮਹੀਨੇ ਤੋਂ ਕਹਿੰਦੀ ਸੀ ਵੀ ਸ਼ੀਲੂ ਨੇ ਆਉਣਾ, ਸ਼ੀਲੂ ਨੇ ਆਉਣਾ। ਬਿਆਸ ਵਾਲਿਆ ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਆਹ ਭੱਜ ਲੈ ਚੋਬਰਾ, ਨਹੀਂ ਉਹ ਰਿਸਾਂ ਸੋਹਣੀ ਖੇਡ ਕਬੱਡੀ ਆ। ਇੱਕ ਪਾਸੇ ਬਿਆਸ ਵਾਲਾ, ਇੱਕ ਪਾਸੇ ਹਰਿਆਣੇ ਵਾਲਾ, ਐਨ ਸਿਰਾ ਲੱਗਾ ਪਿਆ।
ਸਖਰਾਜ ਸਰਪੰਚ ਬੇਰੇ ਵਾਲਾ ਤੇ ਨਾਲ ਬੈਲਜੀਅਮ ਦੇ ਵਿੱਚ ਜੱਗੀ ਹੋਣੀ ਰਹਿੰਦੇ ਆ, ਗੁਰਭੇਜ ਹੋਣੀ ਕਹਿੰਦੇ ਬੇਰੇ ਵਾਲੇ ਲਵਲੀ ਦੇ ਦੋ ਦੋ ਹਜ਼ਾਰ ਦੇ ਆ। ਇੱਧਰ ਈਲੂ ਈਲੂ ਹੋ ਜਾਏ।
ਪ੍ਰੀਤ ਪ੍ਰੀਤ ਦਾ ਜੱਫਾ ਇਕਤਾਲੀ ਸੌ ਦਾ ਹਜ਼ਾਰ। ਜਗਜੀਤ ਕਿਤੇ ਲੋ ਪਾਉਣਾ ਦੱਸੀ ਵੀਰਿਆ ਯਾਰਾ। ਉਧਰ ਜੱਗਾ ਬੈਲਜੀਅਮ ਤੇ ਹਰਿਆਣੇ ਵਾਲਾ ਮੇਰੇ ਮਿੱਤਰੋ ਸ਼ੀਲੂ। ਪੰਜਾਹ ਸੌ ਮਾਨ ਸਨਮਾਨ ਵੀ ਦਿੱਤਾ ਜਾਣਾ ਹੈ। ਸਾਦਾ ਸਿੰਘ ਜੀ ਸਰਪੰਚ, ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਨਿਸ਼ਾਨ ਸਾਡਾ ਭਰਾ। ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਿਫਤ ਮੁੰਡੇ ਦੀ ਪੈਂਦੀ ਰੇਡ।
ਲਾ ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇੱਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ ਸ਼ੀਲੂ ਏ ਤਾੜੀਆਂ ਤਾੜਿਆ ਤਾੜਾ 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 ਓ ਤਾੜਾ।
ਓਏ ਮੇਰਿਆ ਰੱਬਾ, ਤਾੜਾ ਹੁੰਦਾ ਵੇਖੋ ਕੀ
ਇੱਕੋ ਜਫਾ ਇਕੱਤੀ ਸੌ ਦਾ ਸੀਗਾ ਜਗਜੀਤ, ਦਈਏ ਇਕੱਤੀ ਸੌ।
ਦਾ ਦਸ ਹਜ਼ਾਰ ਰੁਪਿਆ ਸ਼ੀਲੂ ਦੇ ਦੋ ਜੱਫਿਆਂ ਦਾ। ਅੰਕਲ ਜੀ ਥੋੜੀ ਕੁ ਖੁੱਲ ਦੇ ਦਿਓ ਮਾੜੀ ਕੁ, ਕਰ ਲਈਏ ਚਿੱਤ ਖੁਸ਼। ਫਿਰ ਮਾਰੋ ਦਰਸ਼ਕ ਵੀਰੋ ਤਾੜੀ ਜੇ ਨਜ਼ਾਰਾ ਲੈਣਾ ਤਾਂ ਅੱਜ ਚਿੱਤ ਹੀ ਖੁਸ਼ ਕਰਨਾ।
ਅੱਜ ਚੱਤਾ ਏ ਚੱਤਾ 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 ਏ ਹਰਿਆਣੇ ਵਾਲਾ ਉਹ ਕਰ ਗਿਆ ਕਮਾਲ।
ਆਓ ਸਾਹਮਣੇ,
ਏ ਬੱਲੇ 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 ਬੱਲੇ
ਓਏ ਬੱਲੇ ਬੱਲੇ, ਲੈ ਵੀ ਡੀਟੀਓ ਜੱਗੇ ਦਿਓਲ ਦਾ, ਜਿੰਦਰ ਵਿਰਕ ਦਾ ਚਹੇਤਾ ਮੇਰੇ ਮਿੱਤਰੋ।
ਆ ਸਵਾ
ਖੇਡ ਕਬੱਡੀ ਦਾ ਵੱਡਾ ਮੱਲ ਹੈ ਪੰਮੇ ਢੇਸੀ ਹੋਰਾਂ ਦਾ, ਅਜਿੰਦਰਪਾਲ ਖਰਲਾ ਹੋਰਾਂ ਦਾ ਤੇ ਸੰਭੂ ਸਪੇਨ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਮਾਨ ਹੈ ਧਰਮ ਸਿੰਘ ਦਾ ਪੁੱਤਰ ਚੋਲਾ ਸਾਹਿਬ ਦੇ ਲਾਗੇ ਕਰਕੇ। ਆ ਚੱਕ, ਆ ਚੱਕ, ਆ ਚੱਕ। ਓਏ ਮੈਨੂੰ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ। ਰੇਸ਼ਮਾ ਭੱਜ ਲੈ, ਭੱਜ ਲੈ, ਭੱਜ ਲੈ। ਆਓ ਸਾਹਮਣੇ ਸ਼ੀਲੂ, ਸ਼ੀਲੂ
ਓਏ ਆ ਏ ਆ ਏ ਆ ਏ ਆ ਏ ਆ, ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਇੱਕ ਵਾਰੀ ਆ ਤਾੜੇ ਵੱਜਦੇ ਆ।
ਚਮਕ। ਇੱਕ ਇੱਕ ਰਹਿ ਗਿਆ ਲੱਗਦਾ ਦਸ ਹਜ਼ਾਰ ਵਾਲਾ, ਇੱਕ ਰਹਿ ਗਿਆ। ਇਹ ਰੇਡਰਾਂ ਨੂੰ ਆਇਆ ਨੂੜਦਾ ਜਿਵੇਂ ਮਲੱਪਾ ਵਾਲਾ ਕੱਟਾ ਨੂੜੀਦਾ। ਮੁੰਨਾ ਆ ਗਿਆ ਰਮਨ, ਇਧਰ ਕਰ ਥੋੜਾ ਧਿਆਨ ਨੌਜਵਾਨਾਂ ਖੋਜੇ ਵਾਲੀਆ,
ਲਾ ਮੁੰਨਾ ਮੁੰਨਾ ਖੋਜੇ ਵਾਲੀਆ ਕਬੱਡੀ ਪਾ ਰਿਹਾ ਪਲਵਿੰਦਰ ਸਿੰਘ ਚੰਡੀਗੜ੍ਹੀਏ, ਜਿਨ੍ਹਾਂ ਨੇ ਦੋ ਹਜ਼ਾਰ ਗੁਰਿੰਦਰ ਸੁੱਗੇ ਦੇ ਲਈ ਪੁੱਜਦਾ ਕਰ ਦਿੱਤਾ। ਪਰ ਆ ਇਹ ਆ ਇਹ ਆ ਇਹ ਆ ਅੱਜ ਆ ਕਮਾਲ ਕਰੀ ਆਉਂਦਾ ਹਰਿਆਣੇ ਵਾਲਾ।
ਹਰਿਆਣੇ ਵਾਲਾ। ਆ ਦਸ ਹਜ਼ਾਰ ਦਾ ਦੂਜਾ ਲੱਗ ਗਿਆ ਜਗਜੀਤ ਬਾਈ। ਲੈ ਵੀ ਸ਼ੀਲੂ ਤੱਕ ਦਸ ਹਜ਼ਾਰ ਰੁਪਈਆ ਪਹੁੰਚਦਾ ਕਰ ਦਿਓ। ਔਰ ਸਾਡਾ ਗੁਰਭੇਜ ਕੈਨੇਡਾ, ਉਧਰ ਸਾਡਾ ਵੀਰਾ ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਜੋਬਨ ਕੈਨੇਡਾ, ਭੱਗੂ ਪਾਲਾ ਤੇ ਸਾਡਾ ਗੋਲਡੀ ਭਰਾ। ਗੱਲ ਸਿਰੇ ਲੱਗੀ ਪਈ ਐ, ਗੱਲ ਸਿਰੇ ਲੱਗੀ ਪਈ ਐ। ਸੁਖਿਆ ਬਾਜਾ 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 ਸੁਖਿਆ। ਇਹ ਮੱਲ ਵੱਡੇ ਭਿੜਦੇ ਐ, ਮੱਲ ਵੱਡੇ ਭਿੜਦੇ ਐ। ਗੱਭਰੂ ਗਵਾਂਢ ਪਿੰਡ ਦਾ ਨਹੀਂ ਪੂਰਾ ਦੱਸ ਕੇ ਜਾਊ ਸਰਨਾਵਾ। ਫੇਰ ਨਹੀਂ ਪੈਂਦੀ ਐ, ਫੇਰ ਜਾ ਕੇ ਕਹਿੰਦੇ ਕਬੱਡੀ ਦੀ ਗੱਲ ਹੁੰਦੀ ਮੇਰੇ ਮਿੱਤਰੋ। ਇਹ ਸੌਖੀ ਨਹੀਂ ਕਬੱਡੀ ਮਿੱਤਰੋ, ਪੈਂਦੇ ਸੱਪਾਂ ਦੀ ਸਰੀ ਤੋਂ ਨੋਟ ਚੱਕਣੇ। ਆਹ ਸੱਪਾਂ ਦੀ ਸਰੀ ਤੋਂ ਨੋਟ ਚੱਕਣ ਵਾਲੀ ਗੱਲ ਹੋਈ ਪਈ ਐ। ਲੈ ਵੀ ਚੱਬੇ ਵਾਲਿਆ ਸਾਹਮਣੇ।
ਏ ਕਬੱਡੀ ਜੱਗੂ ਦੀ, ਕਬੱਡੀ ਜੱਗੂ ਦੀ, ਕਬੱਡੀ ਜੱਗੂ ਦੀ, ਗੁਰਦਿੱਤਿਆ ਲੱਗ ਜਾ ਟੁੱਟ ਕੇ, ਲੱਗ ਜਾ ਟੁੱਟ ਕੇ। ਪਰ ਪੁਆਇੰਟ ਰੇਡਰ ਦਾ ਕਹਿੰਦਾ ਸਿਕਿਉਰਿਟੀ ਗਰੁੱਪ ਵਾਲੇ ਭਰਾਵਾਂ ਦਾ ਧੰਨਵਾਦ ਹੈ। ਧਰਤੀ ਉਡੀਕਦੀ ਇਹਨਾਂ ਮੱਲਾਂ ਨੂੰ। ਨਦੌਰ ਵਾਲਾ ਨਿੱਕਾ ਪੰਜ ਹਜ਼ਾਰ ਵਾਲੀ ਦੂਜੀ ਹੈ। ਆ ਵਿਸ਼ਾਲ ਅਮਰੀਕਾ, ਗੁਰਭੇਜ ਕੈਨੇਡਾ, ਪੰਜ ਹਜ਼ਾਰ ਪੰਜ ਹਜ਼ਾਰ ਇੱਕੋ ਟੀਮ ਲਈ ਖੇਡੇ। ਇੱਧਰ ਦੇਖਦੇ ਆ ਏ ਆਠਾ ਏ ਆ ਏ ਆ ਏ ਆ।
ਓਏ ਆ ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ, ਆ ਟੱਕਰ ਦਾ ਕੋਈ ਮੁੱਲ ਨਹੀਂ। ਇੱਕ ਵਾਰੀ ਨਿੱਕੇ ਨੰਦੌਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰਿਓ। ਆਹ ਸੋਲਾਂ ਵਾਲਾ ਕਿਹੜੀ ਸਾਈਡ ਹੈ? ਪੰਜ ਹਜ਼ਾਰ ਤੇਰੀ ਅਗਲੀ ਰੇਡ ਦਾ ਝੋਟਿਆ, ਪੰਜ ਹਜ਼ਾਰ ਸੋਲਾਂ ਵਾਲੇ ਗੁਰਲਾਲ ਦੀ ਇੱਕੋ ਰੇਡ ਦਾ ਦੇਵਾਂਗੇ। ਸਾਡਾ ਵੀਰਾ ਜੱਗਾ ਬੈਲਜੀਅਮ, ਗੋਲਡੀ ਬੈਲਜੀਅਮ ਤੇ ਗੁਰਭੇਜ ਕੈਨੇਡਾ, ਜੋਬਨ ਕੈਨੇਡਾ ਤੇ ਸੁਖਚੈਨ ਕੈਨੇਡਾ। ਸੋਲਾਂ ਵਾਲਾ ਸਾਡਾ ਭਰਾ ਏ। ਓਏ ਸ਼ੀਲੂ ਆਈ ਤੇ ਆਇਆ ਫਿਰਦਾ। ਓਏ ਸ਼ੀਲੂ ਰਵੀ ਮੈਨੂੰ ਦਾ ਸੱਦੇ ਤੁਸੀਂ ਇਸੇ ਕੰਮ ਨੂੰ ਐ ਆਉਂਦਾ। ਤੇ ਬ੍ਰੈਂਡਰ ਜਾਫੀਆ ਪ੍ਰੀਤ ਸਾਡਾ ਨਿੱਕਾ ਨੰਦੌਰ ਵਾਲਾ। ਆਹ ਕਹਿੰਦੇ ਉੱਠ ਨੰਦੋਰਾਂ ਵਿੱਚੋਂ ਗੱਭਰੂ ਪੂਰੀ ਦੁਨੀਆ ਤੇ ਛਾ ਗਿਆ, ਭੁਚਾਲ ਬਣ ਕੌਡੀ ਦੇ ਮੈਦਾਨਾਂ ਵਿੱਚ ਆ ਗਿਆ। ਨਿੱਕਾ ਨੰਦੌਰ ਵਾਲਾ ਮੇਜਰ ਲੀਗ ਦੇ ਪੂਰੇ ਮੈਚਾਂ ਦਾ ਬੈਸਟ ਆ ਗਿਆ। ਸ਼ੀਲੂ, ਸ਼ੀਲੂ ਤੇ ਨਿੱਕਾ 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 ਨਿੱਕਾ।
ਵਾਹ, ਉਹ ਤਾੜੀਆਂ ਨਿਕਲੀ ਜ਼ੋਰਦਾਰ। ਅੱਜ ਨਿੱਕਾ ਸਵਾਦ ਵੱਜੀ ਜਾਂਦਾ ਹੈ। ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ।
ਦੁਨੀਆ ਦਾ ਮੰਨਿਆ ਪਰਮੰਨਿਆ ਅੱਜ ਦੀ ਤਰੀਕ ਦਾ ਟੌਪਰ ਜਾਫੀ ਸ਼ੀਲੂ ਆ ਗਿਆ ਅੱਜ ਦੇ ਮੇਲੇ ਤੇ। ਮਾਰੋ ਯਾਰਾ ਜ਼ੋਰਦਾਰ ਤਾੜੀ। ਜੱਗਾ ਬੈਲਜੀਅਮ ਗੁਰਭੇਜ ਸਾਡਾ ਭਰਾ ਕੈਨੇਡਾ ਤੋਂ, ਉਧਰ ਸਤਿਕਾਰ ਕਰਾਂਗੇ ਬਾਈ ਚਮਕੌਰ ਢਿੱਲੋਂ ਜੀ ਦਾ, ਜੱਗੇ ਦੇ ਵੀਰ ਦਾ, ਨਾਲ ਜਗਜੀਤ ਸਾਡਾ ਭਰਾ, ਜਿਨ੍ਹਾਂ ਦੀ ਬਦੌਲਤ ਅੱਜ ਦੇ ਮੇਲੇ ਤੇ ਸ਼ੀਲੂ ਆਇਆ ਮੇਰੇ ਮਿੱਤਰੋ। ਜਾਂ ਤਾਂ ਅੱਜ ਇੱਥੇ ਖੇਡ ਰਿਹਾ ਤੇ ਜਾਂ ਫਿਰ ਕਹਿੰਦੇ ਜੀਓ ਬਾਲੇ ਪਿੰਡ ਵਿੱਚ ਖੇਡਿਆ। ਇਹ ਸ਼ੋਅ ਮੈਚਾਂ ਦੀ ਗੱਲ ਹੈ। ਆ ਮੈਨੂੰ ਲੱਗਦਾ ਵੀ ਇਸ ਇਲਾਕੇ ਦਾ ਨਿਸ਼ਾਨ ਦੂਜਾ ਸ਼ੋਅ ਮੈਚ ਹੈ। ਔਰ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਬੈਸਟਾਂ ਨੂੰ ਹੈ। ਮੇਰੇ ਨਾਲ ਮੇਰਾ ਛੋਟਾ ਭਰਾ ਰਮਨ ਚੱਬਾ ਇਸ ਬੋਲਾਂ ਦੀ ਸਾਂਝ ਪਾਵੇਗਾ। ਇੱਕ ਮੇਰੀ ਬੇਨਤੀ ਹੈ ਡੀਪੀ ਸਾਹਿਬ, ਬਿਆਸ ਵਾਲਾ ਸੁਖਮਨ ਸਾਡਾ ਭਰਾ ਹੈ, ਕਹਿੰਦੇ ਅਨੂ ਬੁੱਢੇ ਥੇ ਵਾਲਾ ਜਾ ਵਸਿਆ ਕੈਨੇਡਾ।
ਸਿਫਤਾਂ।
ਉਧਰ ਯਾਦੇ ਬਰਨਾਲੇ ਵਾਲੇ ਨੇ ਜੱਫਾ ਲਾਇਆ। ਪ੍ਰੀਤ ਕਹਿੰਦਾ ਆਪਣੀ ਅਕੈਡਮੀ ਦਾ ਤਕੜਾ ਖਿਡਾਰੀ ਆਉਣ ਵਾਲੇ ਸਮੇਂ ਦਾ। ਆਓ ਸਾਹਮਣੇ ਚਾਰ ਨੇ। ਸ਼ੀਲੂ, ਦੁਨੀਆ ਮਹੀਨੇ ਤੋਂ ਕਹਿੰਦੀ ਸੀ ਵੀ ਸ਼ੀਲੂ ਨੇ ਆਉਣਾ, ਸ਼ੀਲੂ ਨੇ ਆਉਣਾ। ਬਿਆਸ ਵਾਲਿਆ ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ, ਆਹ ਭੱਜ ਲੈ ਚੋਬਰਾ, ਨਹੀਂ ਉਹ ਰਿਸਾਂ ਸੋਹਣੀ ਖੇਡ ਕਬੱਡੀ ਆ। ਇੱਕ ਪਾਸੇ ਬਿਆਸ ਵਾਲਾ, ਇੱਕ ਪਾਸੇ ਹਰਿਆਣੇ ਵਾਲਾ, ਐਨ ਸਿਰਾ ਲੱਗਾ ਪਿਆ।
ਸਖਰਾਜ ਸਰਪੰਚ ਬੇਰੇ ਵਾਲਾ ਤੇ ਨਾਲ ਬੈਲਜੀਅਮ ਦੇ ਵਿੱਚ ਜੱਗੀ ਹੋਣੀ ਰਹਿੰਦੇ ਆ। ਗੁਰਭੇਜ ਹੋਣੀ ਕਹਿੰਦੇ ਬੇਰੇ ਵਾਲੇ ਲਵਲੀ ਦੇ ਦੋ ਦੋ ਹਜ਼ਾਰ ਦੇ ਆ। ਇੱਧਰ ਈਲੂ ਈਲੂ ਹੋ ਜਾਏ।
ਪ੍ਰੀਤ ਪ੍ਰੀਤ ਦਾ ਜੱਫਾ ਇਕਤਾਲੀ ਸੌ ਦਾ ਹਜ਼ਾਰ। ਜਗਜੀਤ ਕਿਤੇ ਲੋ ਪਾਉਣਾ ਦੱਸੀ ਵੀਰਿਆ ਯਾਰਾ। ਉਧਰ ਜੱਗਾ ਬੈਲਜੀਅਮ ਤੇ ਹਰਿਆਣੇ ਵਾਲਾ ਮੇਰੇ ਮਿੱਤਰੋ ਸ਼ੀਲੂ, ਪੰਜਾਹ ਸੌ ਮਾਨ ਸਨਮਾਨ ਵੀ ਦਿੱਤਾ ਜਾਣਾ ਹੈ। ਸਾਦਾ ਸਿੰਘ ਜੀ ਸਰਪੰਚ, ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ, ਨਿਸ਼ਾਨ ਸਾਡਾ ਭਰਾ। ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਿਫਤ ਮੁੰਡੇ ਦੀ ਪੈਂਦੀ ਰੇਡ।
ਲਾ ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇੱਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ ਸ਼ੀਲੂ।
ਓਏ ਮੇਰਿਆ ਰੱਬਾ,
ਏ ਤਾੜੀਆਂ ਤਾੜਿਆ ਤਾੜਾ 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 ਤਾੜਾ, ਓ ਤਾੜਾ।
ਤਾੜਾ ਹੁੰਦਾ ਵੇਖੋ ਕੀ
ਇੱਕੋ ਜਫਾ ਇਕੱਤੀ ਸੌ ਦਾ ਸੀਗਾ ਜਗਜੀਤ ਬਈ, ਇਹ ਇਕੱਤੀ ਸੌ।
ਦਾ ਦਸ ਹਜ਼ਾਰ ਰੁਪਿਆ ਸ਼ੀਲੂ ਦੇ ਦੋ ਜੱਫਿਆਂ ਦਾ। ਅੰਕਲ ਜੀ ਥੋੜੀ ਕੁ ਖੁੱਲ ਦੇ ਦਿਓ ਮਾੜੀ ਕੁ, ਕਰ ਲਈਏ ਚਿੱਤ ਖੁਸ਼। ਫਿਰ ਮਾਰੋ ਦਰਸ਼ਕ ਵੀਰੋ ਤਾੜੀ ਜੇ ਨਜ਼ਾਰਾ ਲੈਣਾ ਤਾਂ ਅੱਜ ਚਿੱਤ ਹੀ ਖੁਸ਼ ਕਰਨਾ।
ਅੱਜ ਚੱਤਾ ਇਹ ਚੱਤਾ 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 ਚੱਤਾ, ਏ ਹਰਿਆਣੇ ਵਾਲਾ ਉਹ ਕਰ ਗਿਆ ਕਮਾਲ।
ਆਓ ਸਾਹਮਣੇ,
ਏ ਬੱਲੇ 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 ਬੱਲੇ,
ਓਏ ਬੱਲੇ ਬੱਲੇ, ਲੈ ਵੀ ਡੀਟੀਓ ਜੱਗੇ ਦਿਓਲ ਦਾ, ਜਿੰਦਰ ਵਿਰਕ ਦਾ ਚਹੇਤਾ ਮੇਰੇ ਮਿੱਤਰੋ।
ਆ
ਖੇਡ ਕਬੱਡੀ ਦਾ ਵੱਡਾ ਮੱਲ ਹੈ ਪੰਮੇ ਢੇਸੀ ਹੋਰਾਂ ਦਾ, ਅਜਿੰਦਰਪਾਲ ਖਰਲਾ ਹੋਰਾਂ ਦਾ ਤੇ ਸੰਭੂ ਸਪੇਨ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਮਾਨ ਹੈ ਧਰਮ ਸਿੰਘ ਦਾ ਪੁੱਤਰ ਚੋਲਾ ਸਾਹਿਬ ਦੇ ਲਾਗੇ ਕਰਕੇ। ਆ ਚੱਕ, ਆ ਚੱਕ, ਆ ਚੱਕ। ਓਏ ਮੈਨੂੰ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ। ਰੇਸ਼ਮਾ ਭੱਜ ਲੈ, ਭੱਜ ਲੈ, ਭੱਜ ਲੈ। ਆਓ ਸਾਹਮਣੇ ਸ਼ੀਲੂ, ਸ਼ੀਲੂ।
ਓਏ ਆ ਏ ਆ ਏ ਆ ਏ ਆ ਏ ਆ, ਓਏ ਆਉਂਦਾ ਸਵਾਦ ਤੇ ਮਾਝੇ ਵਾਲਿਓ ਇੱਕ ਵਾਰੀ ਆ ਤਾੜੇ ਵੱਜਦੇ ਆ।
ਚਮਕ ਇੱਕ ਇੱਕ ਰਹਿ ਗਿਆ ਲੱਗਦਾ ਦਸ ਹਜ਼ਾਰ ਵਾਲਾ, ਇੱਕ ਰਹਿ ਗਿਆ। ਇਹ ਰੇਡਰਾਂ ਨੂੰ ਆਇਆ ਨੂੜਦਾ ਜਿਵੇਂ ਮਲੱਪਾਲਾ ਕੱਟਾ ਨੂੜੀਦਾ। ਮੁੰਨਾ ਆ ਗਿਆ ਰਮਨ, ਇਧਰ ਕਰ ਥੋੜਾ ਧਿਆਨ ਨੌਜਵਾਨਾਂ ਖੋਜੇ ਵਾਲੀਆ,
ਲਾ ਮੁੰਨਾ ਮੁੰਨਾ ਖੋਜੇ ਵਾਲੀਆ ਕਬੱਡੀ ਪਾ ਰਿਹਾ ਪਲਵਿੰਦਰ ਸਿੰਘ ਚੰਡੀਗੜ੍ਹੀਏ, ਜਿਨ੍ਹਾਂ ਨੇ ਦੋ ਹਜ਼ਾਰ ਗੁਰਿੰਦਰ ਸੁੱਗੇ ਦੇ ਲਈ ਪੁੱਜਦਾ ਕਰ ਦਿੱਤਾ। ਪਰ ਆ ਇਹ ਆ ਇਹ ਆ ਇਹ ਆ ਅੱਜ ਆ ਕਮਾਲ ਕਰੀ ਆਉਂਦਾ ਹਰਿਆਣੇ ਵਾਲਾ।
ਹਰਿਆਣੇ ਵਾਲਾ। ਆ ਦਸ ਹਜ਼ਾਰ ਦਾ ਦੂਜਾ ਲੱਗ ਗਿਆ ਜਗਜੀਤ ਬਾਈ। ਲੈ ਵੀ ਸ਼ੀਲੂ ਤੱਕ ਦਸ ਹਜ਼ਾਰ ਰੁਪਈਆ ਪਹੁੰਚਦਾ ਕਰ ਦਿਓ। ਔਰ ਸਾਡਾ ਗੁਰਭੇਜ ਕੈਨੇਡਾ, ਉਧਰ ਸਾਡਾ ਵੀਰ ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ, ਜੋਬਨ ਕੈਨੇਡਾ, ਭੱਗੂ ਪਾਲਾ ਤੇ ਸਾਡਾ ਗੋਲਡੀ ਭਰਾ। ਗੱਲ ਸਿਰੇ ਲੱਗੀ ਪਈ ਐ, ਗੱਲ ਸਿਰੇ ਲੱਗੀ ਪਈ ਐ। ਸੁਖਿਆ ਬਾਜਾ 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 ਸੁਖਿਆ। ਇਹ ਮੱਲ ਵੱਡੇ ਭਿੜਦੇ ਐ, ਮੱਲ ਵੱਡੇ ਭਿੜਦੇ ਐ। ਗੱਭਰੂ ਗਵਾਂਢ ਪਿੰਡ ਦਾ ਨਹੀਂ ਪੂਰਾ ਦੱਸ ਕੇ ਜਾਊ ਸਰਨਾਵਾ।